ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਮੈਂ ਤੁਹਾਡੇ ਲਈ ਇੱਕ ਬਹੁਤ ਅਹਿਮ ਮੁੱਦੇ ਦੇ ਉੱਪਰ ਅੱਜ ਗੱਲਬਾਤ ਕਰਨੀ ਹੈ, ਕਿਉਂਕਿ ਝੋਨੇ ਲਵਾਈ ਦਾ ਕੰਮ ਕੱਲ੍ਹ ਤੋਂ ਸ਼ੁਰੂ ਹੈ। ਪਹਿਲਾਂ ਵੀ ਮੈਂ ਬੇਨਤੀ ਕਰਦਾ ਰਿਹਾ ਤੇ ਹੁਣ ਵੀ ਤੁਹਾਡੇ ਅੱਗੇ ਬੇਨਤੀ ਕਰਦਾ। ਤੇ ਦੇਖੋ, ਪਨੀਰੀਆਂ ਵੀ ਹੋ ਚੁੱਕੀਆਂ ਨੇ, ਸਾਰਾ ਕੁਝ ਹੋ ਚੁੱਕਿਆ ਆਪਣੇ ਕੋਲ, ਜਿਹੜੀ ਲਵਾਈ ਆਪਾਂ ਅਗੇਤੀ ਕਰਨੀ ਆ। ਤਾਂ ਕਿਸਾਨ ਵੀਰੋ, ਕਿਸਾਨਾਂ ਦੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਇਸ ਵਾਰ ਵਹਿਮ ਚੱਲ ਰਿਹਾ। ਕੋਈ ਕਹਿ ਰਿਹਾ ਪੀ ਆਰ ਇੱਕ ਸੌ ਛੱਬੀ ਦੀ ਖਰੀਦ ਨਹੀਂ ਹੋਣੀ, ਕੋਈ ਪੂਸਾ ਬਾਰੇ ਕੁਝ ਕਹਿ ਰਿਹਾ, ਕੋਈ ਕਿਸੇ ਵੈਰਾਈਟੀ ਬਾਰੇ। ਤਾਂ ਮੇਨ ਮੁੱਦਾ ਕਿਸਾਨ ਵੀਰੋ ਪੂਸਾ ਝੋਨੇ ਬਾਰੇ ਇਸ ਵਾਰ ਆਪਣਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇਹੀ ਜਾਣਕਾਰੀ ਸਾਂਝੀ ਕਰ ਦਾਂਗਾ। ਦੇਖੋ, ਲਾਈਟ ਆਪਣੇ ਆ ਚੁੱਕੀ ਹੈ, ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਚੁੱਕਿਆ ਹੈਗਾ, ਪਰ ਕਿਸਾਨ ਵੀਰਾਂ ਅੱਗੇ ਮੈਂ ਇਹ ਬੇਨਤੀ ਕਰਦਾ ਵੀ ਪੂਸਾ ਝੋਨੇ ਹੇਠਾਂ ਤੁਸੀਂ ਰਕਬਾ ਘਟਾਓ। ਕਿਉਂਕਿ ਕਿਸਾਨ ਵੀਰੋ ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹਣਾ, ਗੱਲ ਮੇਰੀ ਠੰਡੇ ਦਿਮਾਗ ਨਾਲ ਸੁਣਿਓ। ਗਲਤ ਕਮੈਂਟ ਕਰਨ ਦੀ ਬਜਾਏ ਦਿਮਾਗ ਖੁਰਚ ਕੇ, ਦਿਮਾਗ ਤੋਂ ਕੰਮ ਲੈ ਕੇ ਫਿਰ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਮੈਂ ਸਹੀ ਕਹਿ ਰਿਹਾ ਜਾਂ ਗਲਤ ਕਹਿ ਰਿਹਾ। ਤਾਂ ਕਿਸਾਨ ਵੀਰੋ, ਮੈਂ ਆਪਾਂ ਕੋਈ ਸਬਜ਼ੀ ਲਾ ਲਈ, ਕੋਈ ਵੀ ਚੀਜ਼ ਲਾ ਲਈ, ਜਦੋਂ ਉਸ ਦਾ ਅੱਗੇ ਕੋਈ ਗਾਹਕ ਹੀ ਨਹੀਂ ਰਹਿਣਾ, ਕੋਈ ਉਹਨੂੰ ਲੈਣ ਵਾਲਾ ਹੀ ਨਹੀਂ ਰਹਿਣਾ, ਤਾਂ ਉਸ ਨੂੰ ਮੈਂ ਵੇਚੂੰਗਾ ਕਿੱਥੇ? ਪਹਿਲੀ ਗੱਲ ਹੋ ਗਈ। ਦੂਜੀ ਗੱਲ, ਜਦੋਂ ਮੈਂ ਉਹਨੂੰ ਵੇਚੂੰਗਾ, ਜੇ ਮੇਰੇ ਕੋਲ ਵੀਹ ਦੀ ਜਗ੍ਹਾ ਇੱਕ ਗਾਹਕ ਰਹਿ ਜੂਗਾ, ਤਾਂ ਮੇਰੀ ਜਿਹੜੀ ਉਹ ਸਬਜ਼ੀ ਲਾ ਲਓ, ਕੋਈ ਵੀ ਫਸਲ ਲਾ ਲਓ, ਕੋਈ ਵੀ ਚੀਜ਼ ਲਾ ਲਓ, ਤਾਂ ਉਹ ਮੇਰੀ ਫਸਲ ਜਾਂ ਕਿਸੇ ਵੀ ਚੀਜ਼ ਦਾ ਰੇਟ ਸਿੱਟ ਕੇ ਖਰੀਦੂਗਾ। ਪੱਲੇ ਪਿਆ ਕਿਸਾਨ ਵੀਰੋ ਕੁਛ ਤੁਹਾਡੇ? ਕਹਿਣਾ ਮੈਂ ਇਹ ਚਾਹਣਾ ਕਿਸਾਨ ਵੀਰੋ, ਜਦੋਂ ਸਰਕਾਰ ਨੇ ਕੋਰੀ ਨਾ ਕਰਤੀ ਖਰੀਦਣ ਦੀ, ਜੇ ਇੰਸਪੈਕਟਰ ਸਾਹਿਬਾਨਾਂ ਨੇ ਤੁਹਾਡੀ ਫਸਲ ਦਾ ਸਰਕਾਰੀ ਮੁੱਲ ਹੀ ਨਾ ਲਾਇਆ, ਤਾਂ ਕੀ ਤੁਸੀਂ ਇਹ ਸੋਚ ਸਕਦੇ ਹੋ ਵੀ ਤੁਹਾਡੀ ਫਸਲ ਆ ਜਿਹੜੀ ਉਹ ਪ੍ਰਾਈਵੇਟ ਵਪਾਰੀ ਜੇ ਖਰੀਦੂਗਾ, ਉਹ ਸਰਕਾਰੀ ਰੇਟ 'ਤੇ ਖਰੀਦੂਗਾ? ਬਿਲਕੁਲ ਨਹੀਂ, ਕਦੇ ਵੀ ਨਹੀਂ।
ਯੂਪੀ ਵਾਲਾ ਕੰਮ ਹੋ ਜਾਣਾ ਆਪਣੇ ਉਰੇ। ਇਹ ਕਿਸਾਨ ਵੀਰੋ ਗੱਲਾਂ ਸੋਚੋ। ਮੈਂ ਤੁਹਾਨੂੰ ਇਹ ਬੇਨਤੀ ਤਾਂ ਕਰਦਾ ਵੀ ਜੇ ਇੱਕ ਦੋ ਦਿਨ ਹੋਏ ਨੇ ਕੰਮ ਆਪਣਾ ਸ਼ੁਰੂ ਹੋਏ ਨੂੰ, ਵੀ ਮਾੜਾ ਮੋਟਾ ਰਕਬਾ ਇਹਦਾ ਘੱਟ ਬੀਜ ਬੀਜੋ। ਸਮਝਾਉਣਾ ਮੈਂ ਇਹ ਚਾਹੁੰਦਾ ਵੀ ਜਦੋਂ ਤੁਹਾਡੀ ਫਸਲ ਦਾ ਮੂਹਰੇ ਖਰੀਦਦਾਰ ਨਹੀਂ ਰਹਿਣਾ, ਜੋ ਪ੍ਰਾਈਵੇਟ ਅਦਾਰੇ ਨੇ ਉਹਨਾਂ ਨੇ ਫਸਲ ਦਾ ਰੇਟ ਸਿੱਟ ਕੇ ਖਰੀਦਣੀ ਆ, ਤੁਹਾਨੂੰ ਘਾਟੇ ਦਾ ਹੀ ਬਣਜ ਨਿਕਲਣਾ ਇਹ। ਰਹੀ ਗੱਲ ਪੀ ਆਰ ਇੱਕ ਸੌ ਛੱਬੀ ਦੀ, ਤਾਂ ਸਰਕਾਰ ਦੇ ਗਲ 'ਚ ਗੂਠਾ ਦੇ ਦੇਣਗੇ ਲੋਕ, ਕਿਉਂਕਿ ਉਹਨਾਂ ਨੇ ਕਹਿ ਕੇ ਹੀ ਲਵਾਈ ਹੋਈ ਆ। ਉਹ ਉਹਨਾਂ ਦਾ, ਸਰਕਾਰ ਦਾ ਅਤੇ ਸੈਲਰ ਮਾਲਕਾਂ ਦਾ ਆਪਦਾ ਰੌਲਾ, ਉਹਦੇ 'ਚ ਆਪਾਂ ਨੂੰ ਇਨਵੋਲਵ ਹੋਣ ਦੀ ਕੋਈ ਲੋੜ ਨਹੀਂ। ਆਪਾਂ ਆਪਣੀ ਖੇਤੀ ਵੱਲ ਧਿਆਨ ਦਈਏ। ਪਰ ਜੋ ਗੱਲ ਰਹੀ ਪੀ ਆ Pusa 44 ਦੀ ਜਾਂ ਕਿਸੇ ਵੀ ਵੈਰਾਈਟੀ ਦੀ ਜੋ ਬੈਨ ਆ, ਉਸ ਨੂੰ ਨਾ ਲਾਓ ਕਿਸਾਨ ਵੀਰੋ, ਕਿਉਂਕਿ ਜੇ ਤੁਸੀਂ ਉਹਨੂੰ ਲਾ ਲਿਆ, ਤੁਹਾਡੀ ਮੰਡੀ ਦੇ ਵਿੱਚ ਇੰਸਪੈਕਟਰ ਸਾਹਿਬਾਨਾਂ ਨੇ ਸਰਕਾਰੀ ਖਰੀਦ ਦਾ ਤੁਹਾਨੂੰ ਰੇਟ ਹੀ ਨਾ ਲਾਇਆ, ਤੁਸੀਂ ਵੇਚੋਗੇ ਕਿੱਥੇ? ਜੇ ਪ੍ਰਾਈਵੇਟ ਨੂੰ ਵੇਚੋਗੇ ਤਾਂ ਉਹ ਉਹਦਾ ਰੇਟ ਘਟਾ ਕੇ ਹੀ ਲਊਗਾ, ਵਧਾ ਕੇ ਨਹੀਂ ਲੈਂਦਾ। ਤਾਂ ਕਿਸਾਨ ਵੀਰੋ ਇਹ ਮੇਰੀ ਬੇਨਤੀ ਪ੍ਰਵਾਨ ਕਰਿਓ। ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੰਨਾ ਰਕਬਾ ਲਾਉਣਾ ਚਾਹੁੰਦੇ ਹੋ ਜਾਂ ਕਿੰਨਾ ਲਾ ਰਹੇ ਹੋ, ਵੀ ਕੀ ਕਿਸਾਨ ਵੀਰ ਨੇ ਜਿਹੜੇ Pusa 44 ਤੋਂ ਹੱਥ ਛਡਾ ਕੇ ਛੱਬੀ ਜਾਂ ਇਕੱਤੀ ਜਾਂ ਹੋਰ ਵੈਰਾਈਟੀਆਂ ਵੱਲ ਜਾ ਰਹੇ ਨੇ। ਉਮੀਦ ਆ ਕਿਸਾਨ ਵੀਰੋ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਧੰਨਵਾਦ।